ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਬਾਈ ਜੱਗੀ ਕੋਲ ਆ ਚੁੱਕੇ ਆ, ਪਰ ਮੈਂ ਉਹਨਾਂ ਨੇ ਬਾਈ ਨੇ ਅੱਤ ਕਰਾਈ ਪਈ ਆ। ਇੰਨੀਆਂ ਸੋਹਣੀਆਂ ਝੋਟੀਆਂ ਤੇ ਰੇਟ ਜਿਹੜਾ ਹੈਗਾ ਨਾ, ਮੇਰੇ ਹਿਸਾਬ ਨਾਲ ਕੋਈ ਨੇੜੇ ਤੇੜੇ ਕੋਈ ਬਸ ਕੰਮ ਖਤਮ ਹੋਇਆ ਪਿਆ ਤੇ ਮੱਛਰ ਨੇ ਮੱਛੀ ਜਾਣਾ। ਪਰ ਅੱਜ ਵੀ ਸਿਰੇ ਝੋਟੀਆਂ ਕੱਢ ਕੇ ਲੈ ਕੇ ਆਂਦੀਆਂ ਤੇ ਮੈਂ ਰੂਹ ਖੁਸ਼ ਜਾਂਦੀ ਵੇਖ ਕੇ ਅੱਜ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਜੱਗੀ ਜੀ, ਬਾਈ ਗੱਲ ਸਹੀ ਹੈ ਨਾ, ਰੂਹ ਖੁਸ਼ ਜਾਂਦੀ ਮਾਲ ਨੂੰ।
ਬਿਲਕੁਲ ਬਿਲਕੁਲ ਭਾਜੀ, ਮਹੀਆਂ ਚੰਗੀਆਂ ਲਈ ਦੀਆਂ, ਮਾਲ ਬਹੁਤ, ਮਤਲਬ ਕਿ ਆਪਣੀ ਵੱਲੋਂ ਕੋਸ਼ਿਸ਼ ਇਹੋ ਹੀ ਆਈ ਯਾਰ ਹੀ।
ਬਿਲਕੁਲ।
ਤੇ Sandeep dairy farm channel ਵੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਹੁਤ ਹੀ ਪਿਆਰ ਕਰਦੇ ਆ ਭਾਜੀ। ਮਤਲਬ ਕਿ ਦੋ ਦਿਨ ਵੀਡੀਓ ਪਾਈ, 10 ਮੱਝਾਂ ਪਾਈਆਂ ਸੀ ਆਪਾਂ।
ਹਾਂਜੀ ਹਾਂਜੀ।
ਤੇ ਨੌ ਮੱਝਾਂ ਭਾਜੀ ਵੇਗੀਆਂ ਉਦਣ ਹੀ।
ਉਦਣ ਹੀ।
ਤਿੰਨ ਮੱਝਾਂ ਤੇ ਤਰਨ ਤਾਰਨ ਹੀ ਚਲੇ ਗਈਆਂ। ਆਪਣੇ ਮੁੰਡਾ ਵੀਰ ਅਮਰੀਕਾ ਚੋਂ ਆਇਆ ਵਾ।
ਹਾਂਜੀ ਹਾਂਜੀ।
ਤੇ ਨੌ ਸਾਲੀਆਂ ਦਾ ਪੱਕਾ ਹੀ ਆ ਗਿਆ, ਆਂਦਾ ਪਹਿਲਾ ਮੂਰਤ ਤੇਰੀਆਂ ਮੱਝਾਂ ਨੇ ਕਰਨਾ ਵਾ।
ਚਲੋ ਮਹਾਰਾਜ ਵਿਚਾਰਾ।
ਉਹ ਬਸ ਮਾਲ ਲੈਣ ਨਹੀਂ ਆਏ।
ਹਾਂਜੀ।
ਭਾਜੀ ਵੇਖਣ ਆਏ ਮਾਲ, ਕਹਿੰਦੇ ਕਿ ਅਸੀਂ ਕਿਹਾ ਵੀਡੀਓ ਦੇ ਵਿੱਚ ਮੱਝਾਂ ਏਡੀਆਂ ਸੋਹਣੀਆਂ ਲੱਗਣ ਡਈਆਂ ਵਾ, ਪਰ ਘਰ ਜਾ ਕੇ ਵੇਖਣੀਆਂ ਉਦਾਂ ਦੀਆਂ ਹੈਗੀਆਂ ਵੀ ਆ ਕਿ ਨਹੀਂ। ਆਏ ਵੇਖਣੀ ਨਾ, ਉਹਨਾਂ ਦੇ ਕੋਲ ਕੋਈ ਸਾਈ ਕੋਈ ਪੈਸਾ ਨਹੀਂ ਲੈ ਕੇ, ਤਰਨ ਤਾਰਨ ਆਪਣੇ ਮਤਲਬ ਕਿ ਇੱਥੋਂ 9-10 ਕਿਲੋਮੀਟਰ ਹੈਗਾ, ਉਦਾਂ ਹੀ ਆ ਗਏ ਮੋਟਰਸਾਈਕਲ ਤੇ ਦੋ ਵੀਰ ਚੜ੍ਹ ਕੇ। ਪਰ ਜਦੋਂ ਉਹਨਾਂ ਮੱਝਾਂ ਆਣ ਕੇ ਵੇਖੀਆਂ ਨਾ, ਤੇ ਉਹਨਾਂ ਤਿੰਨ ਮੱਝਾਂ ਲੈ ਲਈਆਂ।
ਅੱਛਾ।
ਤੇ ਦੋ ਮੱਝਾਂ ਆਪਣੇ ਸੱਜਣ ਇੱਥੋਂ ਮੂਦਲਾਂ ਦੇ, ਅੰਮ੍ਰਿਤਸਰ ਵੇਰਕੇ ਦੇ ਵੱਲੇ, ਵੇਰਕੇ ਲਾਗੇ ਮੂਦਲ ਪਿੰਡ ਆ ਨਾ।
ਹਾਂ, ਮੂਦਲ, ਮੂਦਲ।
ਉੱਥੋਂ ਦੇ ਆਪਣੇ ਬੜੇ ਬੰਦੇ ਪੱਕੇ ਆ, ਮਾਲ ਖੜਦੇ, ਦੋ ਝੋਟੀਆਂ ਉਹ ਲੈ ਗਏ।
ਬਾਈ ਗਿਆਨੀ ਬੋਲਦੇ ਰਹਿੰਦੇ।
ਹਾਂਜੀ ਹਾਂਜੀ, ਗਿਆਨੀ ਵੀਰ, ਮਤਲਬ ਕਿ ਬਹੁਤ ਮਾਲ ਉਹਨਾਂ ਆਪਣੇ ਕੋਲ ਖੜਿਆ ਵਾ ਤੇ ਜਥੇਦਾਰ ਬੰਦੇ, ਬਹੁਤ ਚੰਗੇ ਭਲੇ ਮਾਨਸ ਬੰਦੇ। ਬੜੀਆਂ ਦੋ ਮੱਝਾਂ ਉਹਨਾਂ ਮਤਲਬ ਕਿ ਲੈ ਲਈਆਂ ਆਪਣੇ ਕੋਲ, ਇੱਥੇ ਚੋ ਕੇ ਦਿੱਤੀਆਂ। ਤੇ ਉਹ ਇੱਕ ਮੱਝ ਹਮੀਰੇ ਲਾਗੇ ਚਲੇ ਗਈ। ਮਤਲਬ ਕਿ ਸਾਰਾ ਹੀ ਮਾਲ ਉਦੋਂ ਤਕਰੀਬਨ ਸ਼ਾਮਾਂ ਤੱਕ ਸਾਰੀਆਂ ਹੀ ਵੇਚ ਗਈਆਂ।
ਬਿਲਕੁਲ ਬਿਲਕੁਲ।
ਤੇ ਚੰਗਾ ਮਾਲ ਏਦਾਂ
ਜੱਗੀ ਬਾਈ, ਪਤਾ ਗੱਲ ਕੀ, ਮੇਨ ਦਾ ਭਾਅ ਵੇਖਣਾ।
ਭਾਅ, ਭਾਅ।
ਠੀਕ ਹੈ ਨਾ?
ਆਪਣੀ ਵੱਲੋਂ ਤੇ ਲਈਦਾ ਵੀ ਸੁਥਰਾ ਵਾ ਤੇ ਭਾਅ ਵੀ ਵੇਖੀਦਾ ਕਿ
ਅੰਮ੍ਰਿਤਸਰ ਨਹੀਂ ਦਾ ਜੀ, ਉੱਥੇ ਆਇਆ, ਅਕਸਰ ਭਾਅ ਨੂੰ ਆਇਆ ਜੀ ਉਹ।
ਬਿਲਕੁਲ ਬਿਲਕੁਲ, ਬੜੇ ਮਾਲ ਤੇ ਚਲੋ ਮਹਾਰਾਜ ਦੀ ਕਿਰਪਾ ਗੁਰਦਾਸ, ਕੋਈ ਜ਼ਿਲ੍ਹਾ ਆਪਣਾ ਮੇਰੇ ਹਿਸਾਬ ਨਾਲ ਤੇ ਅੱਜ ਜਦੋਂ ਦਾ ਵੀਡੀਓ ਤੇ ਤੁਹਾਡੇ ਨਾਲ ਜੁੜੇ ਆ ਨਾ, ਕੋਈ ਜ਼ਿਲ੍ਹਾ ਨਹੀਂ ਛੱਡਿਆ ਹੋਣਾ ਜਿੱਥੇ ਨਹੀਂ ਗਏ। ਕਿਤੇ ਵੀ ਭਾਜੀ ਚੱਲ ਜਾਈਏ ਨਾ, ਮੰਡੀ ਚੱਲ ਜਾਈਏ, ਖੰਨਾ, ਡੱਬਵਾਲੀ, ਜਿੱਥੇ ਮਰਜ਼ੀ ਚੱਲ ਜਾਈਏ, ਧਨੌਲਾ, ਮੰਡੀਆਂ 'ਚ ਵੀ ਬੰਦੇ ਇੰਨਾ ਕੁ ਪਿਆਰ ਕਰਦੇ ਕਿ ਜੱਗੀ ਵੀਰ ਸਾਡੇ ਕੋਲ ਮੱਝ ਲੈ ਜਾ, ਜੱਗੀ ਵੀਰ ਸਾਡੇ ਕੋਲ ਲੈ ਜਾ। ਕਿ ਮਾਲ ਵੇਂਹਦੇ ਆ ਕਿ ਮਹੀਆਂ ਸੁਥਰੀਆਂ ਹੁੰਦੀਆਂ ਵਾ ਤੇ ਚੰਗਾ ਮਾਲ ਹਾਂਜੀ।
ਤੇ ਵੇਖਣਾ ਤਾਂ ਹੀ ਕਹਿੰਦੇ ਆ। ਨਹੀਂ ਹੋਰ ਨੂੰ ਕੋਈ ਕਹਿ ਦਿੰਦਾ।
ਬਿਲਕੁਲ ਬਿਲਕੁਲ। ਤੇ ਬਾਕੀ ਚਲੋ ਆਪਣੀ ਤੇ ਇਹੋ ਹੀ ਕੋਸ਼ਿਸ਼ ਆਈ ਯਾਰ ਕਿ ਚੰਗਾ ਲਈਏ। ਝੋਟੀਆਂ ਅੱਜ ਵੀ ਭਾਜੀ 10 ਹੀ ਆ। ਹਾਂਜੀ। ਤੇ ਛੇ ਪਾਉਣੀਆਂ ਵਾ। ਹਾਂਜੀ। ਚਾਰ ਝੋਟੀਆਂ ਕੱਲ੍ਹ ਹੀ ਆਈਆਂ ਉਧਰੋਂ ਤੇ ਪਰ ਹਜੇ ਦੋ ਚਾਰ ਦਿਨ ਸਾਂਭ ਕੇ ਚਾਰ ਝੋਟੀਆਂ ਹੋਰ ਲਈਆਂ ਵਾ।
ਠੀਕ ਆ।
ਤੇ ਅੱਠਾਂ ਦੀ ਫਿਰ ਪਰਸੋਂ ਬਣਾਵਾਂਗੇ। ਤੇ ਮੈਂ ਕਿਹਾ ਮਾਲਾ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੱਲੋਂ ਲਿਆ ਆਪਾਂ।
ਅੱਛਾ, ਸਾਰਾ ਹੀ।
ਸੂਈਆਂ ਸਵਾਈਆਂ ਵਾ ਮਹੀਆਂ, ਇੱਕ ਝੋਟੀ ਗੱਭਣ ਆ, ਪੰਜ ਸੂਈਆਂ।
ਆ ਤੋਹਫਾ ਖਾਈਆ ਨੀਲੀ ਦਾ।
ਉਹ ਫਿਰ ਭਾਜੀ ਪਿਓਰ ਨੀਲੀ ਦੀ।
ਪਿਓਰ ਨੀਲੀ।
100 ਚੋਂ 110% ਹੋਊਗੀ ਭਾਜੀ।
ਬਿਲਕੁਲ।
ਕੋਈ ਕਿਸੇ ਗੱਲੋਂ ਕਹਿ ਨਹੀਂ ਸਕਦਾ। ਤੇ ਪਰ ਪਰਸੋਂ ਮੈਂ ਆਪਾਂ ਸ਼ਾਇਦ ਗਰੁੱਪ ਦੇ ਵਿੱਚ ਤੁਸੀਂ ਪਤਾ ਨਹੀਂ ਵੀਡੀਓ ਵੇਖੀ, ਮੈਂ ਪਾਈ ਸੀ ਤੇ ਪਰਸੋਂ ਸੂਈ ਆ। ਅੱਛਾ। ਪਰ ਭਾਜੀ ਤੁਰਿਆ ਨਹੀਂ ਜਾਂਦਾ ਚੱਡਾ ਲੈ ਕੇ, ਬਿਲਕੁਲ ਬੌਲੇ ਤੇ ਸਾਫ ਕੀਤੀ ਆ, ਨਾੜੂ ਬੱਚਿਆਂ ਦੇ ਗਿੱਲੇ ਨਾਲ ਆ।
ਆ ਬੱਚੇ ਸਾਰੀਆਂ ਦੇ ਆ ਵੇਖ ਲਓ, ਇਹ ਨਹੀਂ ਕਿ ਕੋਈ 5-7 ਦਿਨਾਂ ਦੀ, ਬਿਲਕੁਲ ਅਜੇ ਪਰਸੋਂ ਸੂਈ ਆ ਤੇ ਸਾਫ ਹੀ ਦੇਖੋ ਗਿੱਲਾ ਨਾੜੂ ਆ, ਪੱਕੇ ਪੁੱਕੇ ਥਾਂ ਤੇ ਲਾ 10 ਕਿਲੋ ਭਾਜੀ ਬੌਲਾ ਸਟਾਰਟ।
ਤੋਰੀਏ, ਤੋਰੋ। 10 ਕਿਲੋ ਬੋਲਾ ਸਟਾਰਟ ਹੀ ਹੈ ਜੀ ਤੇ ਵੇਖੋ ਹੁਣ ਕਰਾਂ ਦੀ ਪਿਓਰ ਨੀਲੀ।
ਕਈ ਵੀਰ ਭਾਜੀ ਕਹਿ ਦਿੰਦੇ ਆ, ਸਾਰੇ ਬੰਦੇ ਵੀਡੀਓ ਪਾਉਂਦੇ ਆ ਤੇ ਕਈ ਕਹਿ ਦਿੰਦੇ ਕੋਈ 10 ਕਿਲੋ ਤੋਂ ਸਟਾਰਟ ਨਹੀਂ ਹੁੰਦੀ, ਮਤਲਬ ਕਿ ਜਿੰਨੇ ਮੂੰਹ ਸਾਰੇ ਆਪੋ ਆਪਣੇ ਤਜਰਬੇ ਕਰਦੇ ਆ।
ਵੇਖੋ।
ਪਰ ਆਪਣੇ ਘਰ ਤੇ ਮਾਲ ਸੂਇਆ ਸਵਾਇਆ ਦਾ ਪਾਣੀ ਚੋ ਕੇ ਖੜੋ।
ਕੁਆਲਿਟੀ ਵੇਖ ਚਲੋ ਜੱਗੀ ਬਲਾਡੇ ਨੂੰ।
ਵੇਖੋ ਭਾਜੀ ਹਾਂ।
ਜੱਗੀ ਬਲਾਡੇ ਨੂੰ ਜਾਣੀ ਆ।
ਬਹੁਤ ਚੰਗੀ ਭਾਜੀ, ਕਿਤੇ ਪਰੇ ਬਾਤਾਂ ਜਿਹਨੂੰ ਆਂਹਦੇ ਨਾ 100 ਚੋਂ।
ਚੁਆ ਵਧੀਆ।
ਮੈਂ ਨਾ ਕਿਤੇ ਜਿੱਦਾਂ ਮੋਟਰ ਸਮਰਸੀਬਲ ਚੱਲਦੀ, ਏਦਾਂ ਚੱਲਦੀਆਂ ਮਈਆਂ।
ਵੇਖੋ ਕਰਾਂ ਦੀ। ਲਓ ਜੀ, ਦੇਖੋ ਸਾਰੇ ਨਿਸ਼ਾਨੇ ਆ ਜਿਹੜੇ ਸੂਲ ਦੇ ਚੱਡੇ ਦੇ ਵੀ
ਅਜੇ ਭਾਜੀ ਮੱਝ ਬਣਨੀ ਹੈ ਜੇ ਮੱਝਾਂ ਜੇ ਅੱਜ ਮੈਂ ਵੀਡੀਓ ਬਣਾਉਣੀ ਨਹੀਂ।
ਹਜੇ ਨਹੀਂ ਜਾਂਦਾ।
ਵੀਡੀਓ ਬਣਾਉਣੀ ਨਹੀਂ, ਸਿਰਫ ਮਾਲ ਨਾ ਜ਼ਿਆਦਾ ਕਰਕੇ ਤੇ ਮੈਂ ਕਿਹਾ ਛੇ ਕੁ ਵੇਚੀਏ ਤੇ ਚਾਰ ਕੁ ਮੱਝਾਂ ਲਈਆਂ ਤੇ ਉਹ ਲਿਆ ਕੇ ਫੇਰ ਪਰਸੋਂ ਨੂੰ ਪਾਵਾਂਗੇ।
ਆ ਹੀ ਜਾਣੀ ਹੈ ਜੀ ਕੋਈ।
14 ਕਿਲੋ ਹੀ ਭਾਜੀ ਕਰਤੀ ਗਰੰਟੀ ਵਾਲੀ ਹੈ, 10 ਕਿਲੋ ਬੌਲਾ ਸਟਾਰਟ ਆ।
ਹਾਂ, ਚਲੋ ਖਿੱਚ ਫੜ ਕੱਢ। ਹਾਂ, ਖਿੱਚ ਫੜ। ਓਕੇ ਆ। ਹੈਂ?
ਸਫਾਈਆਂ ਵੇਖ ਲਓ ਮੈਂਹ ਦੀਆਂ ਕਿੱਦਾਂ ਦੀਆਂ।
ਨਹੀਂ, ਚੰਗੀ ਝੋਟੀ ਹੈ ਬਾਈ ਬਹੁਤ। ਜੱਗੀ ਵਿੱਚ ਚੱਲਣ ਦੇ ਰੇਟ ਅੱਜ ਉਹੀ ਕੰਮ ਆ।
ਰੇਟ ਅੱਜ ਭਾਜੀ ਬਿਲਕੁਲ ਹੀ ਮੈਂ ਕਿਹਾ ਡਾਊਨ ਹੀ ਕਰ ਦੇਣੇ ਅੱਜ, ਮਾਲ ਵੇਚਣਾ।
ਬਸ।
ਮਾਲ ਤੇ ਚਲੋ ਆਈ ਵਾਰੀ ਵਿਕਦਾ ਵਾ।
ਹਾਂਜੀ।
ਪਰ ਅੱਜ ਵੀ ਮਾਲ ਮੁੱਲ ਕੋਈ ਨਹੀਂ ਕਰਨਾ। ਵੇਖੋ ਕੱਟੀਆਂ ਸਫਾਈਆਂ, ਕੱਲਾ ਕੱਲਾ ਥਣ ਲੱਗਾ, ਭਾਵੇਂ ਫੁੱਟ ਫੁੱਟ ਦੇ ਗਿੱਠ ਗਿੱਠ ਦੇ ਆਂਦੇ ਨਾ, ਗਿੱਠ ਗਿੱਠ ਦੇ ਮੈਨੂੰ ਲੱਗਾ।
ਬੋਲੋ।
ਮੁੱਲ ਕਰ ਲਓ ਭਾਵੇਂ 1 10, 1 5 ਕਰ ਲਈਏ, ਮੁੱਲ ਅੱਜ ਕੋਈ ਨਹੀਂ ਕਰਨੇ। 95,000 ਦੀ।
ਜਾਣ ਦਿਓ।
1000 ਛੋੜ, 94,000 ਦੀ ਝੋਟੀ। ਹਾਂ ਨਾ ਦੇਣੀ ਆ।
ਇਹ ਵੇਖੋ ਰੇਟ ਵੇਖੋ।
ਵੇਖੋ ਇੱਧਰ ਝੋਟੀ।
ਵੇਖੋ।
ਹਜੇ ਭਾਜੀ ਜੇ ਚੱਡਾ ਅੱਜ ਦਾ ਚੱਡਾ ਕਹੀਏ ਨਾ, ਅੱਜ ਦਾ ਚੱਡਾ ਹੈ ਨਹੀਂਗਾ।
ਬਿਲਕੁਲ ਨਹੀਂ ਹੈ।
ਚੱਡਾ ਬਣਾਓ ਪਰਸੋਂ ਚੌਥ ਨੂੰ, ਜਿੱਦਾਂ ਦੁੱਧ ਤੇ ਆ ਗਈ।
ਚੱਲ।
ਦੂਜਾ ਸੂਆ ਜੇ ਭਾਜੀ।
ਇਹ ਵੀ ਸੂਈ।
ਸੂਈਆਂ ਸੂਈਆਂ, 10 ਕਿਲੋ ਬੌਲਾ।
ਹਾਂਜੀ।
ਤੇ ਬਿਲਕੁਲ ਨਾੜੂ ਤੇ ਬੱਚਾ ਇਹਦਾ।
ਆਹ।
ਇਹ ਆ ਜਿਹੜਾ ਜੀ, ਆ ਵੇ ਆ ਜਿਹੜਾ।
ਉਹ ਵਾਲਾ ਬੱਚਾ।
ਹਾਂਜੀ, ਬਿਲਕੁਲ ਪਤਾ ਨਹੀਂ ਕੱਟੀ ਕਿ ਕਟਾ ਜੀ, ਕਟਾ ਜੀ।
ਕਟਾ।
ਬਿਲਕੁਲ ਨਾੜੂ ਗਿੱਲਾ ਨਾਲ।
ਇਹ ਵੀ ਖੋਲੋ ਕਰਾਂ ਦੀ। ਇਹ ਵੀ ਖੋਲੋ। ਵੇਖੋ, ਵੱਡੀਆਂ ਝੋਟੀਆਂ ਸਾਰੀਆਂ, ਨਿੱਕੀ ਝੋਟੀ ਕੋਈ ਵੀ ਹੈ ਆਹ ਵੇਖੋ।
ਭਾਜੀ ਕੀ ਚੀਜ਼ ਆ। ਸਿੰਗੀ ਸਿੰਗੀ ਵੇਖੋ ਕੱਟੀ ਲੱਗੀ।
ਹਾਂ, ਚੱਲਣ ਦੋ।
ਚਵਾਈਆਂ ਭਾਜੀ ਤੁਹਾਨੂੰ ਕਹਿੰਦਾ ਕਿ ਜਿੱਦਾਂ ਰਿਕਾਰਡ ਤੋੜ ਹੀ ਆ।
ਆਹ ਵੇਖੋ, ਵੇਖੀ ਚੱਲੋ ਕਰਾਂ ਦੇ। ਰਿਕਾਰਡ ਤੋੜ ਚਵਾਈਆਂ ਹੀ ਆ, ਨਾਲੇ ਵੱਡੀਆਂ ਝੋਟੀਆਂ, ਮਾੜੀ ਨਿੱਕੀ ਮੋਟੀ ਗੱਲ ਨਹੀਂ ਗੀ। ਬਸ ਠੀਕ ਆ।
ਵੇਖੋ ਝੋਟੀਆਂ ਫੁੱਟ ਫੁੱਟ ਬਾਹਰੋਂ ਨਿਕਲੀ ਕਿ ਨਹੀਂ?
ਬਿਲਕੁਲ, ਬਿਲਕੁਲ ਬਾਈ।
ਬਰੀਕੀਆਂ ਵੇਖੋ, ਰੰਗ ਵੇਖੋ ਝੋਟੀਆਂ। ਸਾਡੇ ਛੱਡਿਆ ਨਹੀਂ। ਮਾਤਾ ਨੂੰ ਛੱਡਿਆ ਨਹੀਂ। ਇਹਨੇ।
ਬਸ ਠੀਕ ਆ। ਇਹ ਰੇਟ
ਰੇਟ ਅੱਜ ਬਿਲਕੁਲ ਭਾਜੀ ਮਾਲ ਅੱਧੇ ਘੰਟੇ ਦੀ ਖੇਡ ਵਾਲਾ ਕੰਮ ਕਰਨਾ।
ਬਿਲਕੁਲ, ਹਾਂ ਜੀ।
ਬਸ ਜਿਹੜਾ ਅੱਧੇ ਘੰਟੇ ਜੀ ਜੁੱਲੀ ਬਿਸਤਰਾ ਗੋਲ। ਅੱਜ ਮਈਆਂ ਮੁੱਲ ਕੋਈ ਨਹੀਂ, ਮੁੱਲ 1 ਦਾ 5 ਲੱਖ ਕੋਈ ਨਹੀਂ, 95 ਦੀ।
95।
ਹਜ਼ਾਰ ਛੋੜ 94 ਦੇ ਦੇ ਲੋ।
ਵੇਖੋ, 94 ਚੱਲ ਜਾਵੇ।
10 ਕਿਲੋ ਬੌਲਾ ਸੂਈਆਂ ਸਵਾਈਆਂ ਚਵਾ ਕੇ ਦੇਣੀਆਂ।
ਦੇ ਕੇ ਵਿਖਾਵੇ ਕੋਈ, ਵੇਖੋ।
ਇਹ ਵੀ ਭਾਜੀ ਪਰਸੋਂ ਦੀ ਆਪਣੇ ਘਰ ਸੂਈ ਜੀ।
ਅੱਛਾ।
ਆ ਜੇ ਬੱਚਾ ਨਾੜੂ ਨਾਲ ਜੇ, ਗਿੱਲੇ ਨਾੜੂ ਤੇ ਸਾਰੀਆਂ ਮਈਆਂ।
ਲੈ ਵਾ ਵੇਖੋ।
ਦੂਜਾ ਲਾ ਲੇ ਕੋਈ, ਤੀਜਾ ਲਾ ਲੇ।
ਇਹ ਵੀ ਤੋਰੋ ਕਰਾ ਦੇ।
ਲਓ ਜੀ, ਇਹ ਵੀ ਦੇਖੋ।
ਵੇਖੋ ਕੱਟੀ, ਵੇਖੋ ਪਿੱਠ ਤੇ ਸ਼ਕੀਨੀਆਂ ਵੇਖੋ, ਬੂਥੀ ਵੇਖੋ, ਪਿੱਟ ਬਾਲ ਕੁੱਤੇ ਵਾਂਗੂ ਟੋਆ ਪੈਂਦਾ ਕਿ ਨਹੀਂ?
ਠੀਕ ਆ। ਨਾ ਕਿ ਪੈਂਦਾ ਬਾਹਰ। ਚਲੋ ਤੋਰੋ ਕਰਾ ਦੀ। ਜੱਗੀ ਧੰਨ ਵੈ ਤੂੰ ਮਾਲ ਵੀ ਲੈ ਕੇ ਸਾਹਮਣਾ ਵੀ ਸਾਰਾ ਕੁਝ ਕਰਨਾ ਕਿ ਨਹੀਂ?
ਹਾਂਜੀ, ਮਾਲ ਤੇ ਭਾਜੀ ਮਹਾਰਾਜ, ਚਲੋ ਮਹਾਰਾਜ ਸਿਹਤ ਦਿੱਤੀ ਆ, ਬੜਾ ਵਧੀਆ ਸਰੀਰ ਆ, ਫਿੱਟ ਆ, ਮਤਲਬ ਕਿ ਕੰਮ ਕੁੰਮ ਨੂੰ ਮੈਂ ਕਰ।
ਇੱਕ ਤੇ ਬੰਦਾ ਰੱਖ ਲਾ। ਨਹੀਂ ਚੱਲ ਇੱਕ ਬੰਦਾ ਪਿੱਛੇ ਪਿੱਛੇ ਕੋਈ ਆਏਗਾ ਹੁੰਦਾ ਨਾ।
ਬੰਦਾ ਭਾਜੀ ਤੁਹਾਨੂੰ ਪਤਾ ਵਾ, ਫੌਜੀ ਸਾਹਿਬ ਵੇਖ ਲਓ ਕਿੰਨੇ ਤਰਲੇ ਕੱਢਦੇ, ਬੰਦੇ ਨਾ ਲੱਭਦੇ ਨਹੀਂ ਆ, ਤੇ ਜੇ ਲੱਭਦੇ ਆ ਤੇ ਆਪਣੇ ਕੰਮ ਦਿਲ ਦਾ ਪਸੰਦੀਦਾ ਨਹੀਂ ਕਰਦੇ।
ਹਾਂ, ਨਹੀਂ ਕਰਦੇ, ਇਹ ਤਾਂ ਗੱਲ ਸਹੀ ਆ।
ਹੁਣ ਮੈਂ ਕੰਮ ਆਪਣਾ ਕੀਤਾ ਨਾ, ਮੈਨੂੰ ਪਤਾ ਮੇਰੇ ਪਸੰਦੀਦਾ, ਤੇ ਆਪਾਂ ਨੂੰ ਕਿਸੇ ਦੇ ਤੇ ਜਹਾਜ਼ ਨਹੀਂ ਹੈਗਾ, ਮਤਲਬ ਕਿ ਆਪਣਾ ਕੰਮ।
ਪਸੰਦੀਦਾ ਬਸ ਬਸ। ਨਹੀਂ, ਇਹ ਤਾਂ ਹੈਗਾ ਜੱਗੀ ਬਾਈ।
ਬਾਕੀ ਬੰਦੇ ਦੀ ਗੱਲ ਤੇ ਕੋਈ ਨਹੀਂ, ਪੈਸਿਆਂ ਦੀ ਵੀ ਕੋਈ ਗੱਲ ਨਹੀਂ, ਪਰ ਸਿਰਫ ਬੰਦਾ ਤੁਹਾਨੂੰ ਪਤਾ ਕੰਮ ਦਿਲੋਂ ਨਹੀਂ ਕਰਦੇ ਲੋਕ ਅੱਜ ਕੱਲ੍ਹ ਨਾ। ਮੁੱਲ ਕੋਈ ਨਹੀਂ ਭਾਜੀ, ਇਹ ਵੀ 95 ਦੀ, 1000 ਛੋਟ 94 ਦੀ।
95 ਹਜ਼ਾਰ 94 ਦੀ ਚੱਲਣ ਦੋ।
ਬੌਲੇ ਦੇ ਮੱਝਾਂ ਵਾ, ਬੌਲੇ ਦੇ 9-9 10-10 ਕਿਲੋ ਬੌਲਾ ਸਟਾਰਟ ਹੈ।
ਹਾਂ, ਬੋਲੇ ਦੇ ਮਈਆਂ ਦੀਆਂ ਜੇ ਵੇਖੋ ਬੋਲਾ ਜੀ।
ਬਾਕੀ ਸਿਆਣੇ ਬੰਦੇ ਆਪ ਹੀ ਸਮਝ ਲੈਂਦੇ ਕਿ ਦੁੱਧ ਕਿੰਨਾ ਕਿੰਨਾ ਦੇਣਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਇੱਧਰ ਦੇਖੋ ਭਾਜੀ, ਦੂਜਾ ਸੂਆ, ਕੱਟੀ ਮਗਰ ਬੌਲੇ ਦੇ ਨਾੜੂ ਨਾਲ ਇਹਦੀ ਵੀ।
ਦੂਜਾ ਸੂਆ ਵੀ ਵੇਖੋ ਝੋਟੀ।
ਆਹ ਬੱਚਾ, ਆਹ ਜੀ ਕੱਟੀ ਨਾੜੂ ਗਿੱਲਾ ਨਾਲ, ਜੇ ਕਿਸੇ ਦੇ ਮੇਰੇ ਹਿਸਾਬ ਨਾਲ ਦੰਦ ਨਹੀਂ ਉੱਗੇ, ਬੋਟੀ ਆ ਇਹ ਲੋ ਇਧਰ, ਬਿਲਕੁਲ ਤਾਜ਼ੀਆਂ ਮਈਆਂ ਸੂਈਆਂ।
ਆ ਬੱਚਾ ਆ ਕੱਟੀ ਆ। ਹਾਂ, ਬੋਟੀ ਬੋਟੀ ਆ। ਤੋਰੋ ਤੇ ਹੁਣ ਕਿੰਨਾ ਇਸ ਤੇ ਬੋਲਾ?
10 ਕਿਲੋ ਭਾਜੀ ਬੌਲਾ, ਇਹ ਵੱਡੀ 14 ਕਿਲੋ ਦੁੱਧ ਵਾਲੀ ਭਾਜੀ ਝੋਟੀ, ਚੋਣ ਕਿਤੇ ਪੋਲੀਆਂ ਰੂੰ ਵਰਗੀਆਂ।
10 ਕਿਲੋ ਪੱਕਾ ਹੀ। ਤੇ ਵੱਡੀ ਝੋਟੀ ਆ ਬਸ, ਛੋਟੀ ਝੋਟੀ ਕੋਈ ਵੀ ਹੈ ਨਹੀਂ, ਜਿਹੜੀ ਹੋਊਗੀ ਦੱਸ ਦਾਂਗੇ ਜਿਹੜੀ ਹੈਗੀ ਆ। ਬਈ ਮੇਰੇ ਭਰਾ ਨਾਲ ਇੱਥੇ ਮੁਸ਼ਕਲ ਹੀ ਆਉਂਦੀ ਹੈ, ਛੋਟੀਆਂ ਵੱਡੀਆਂ ਹੀ ਆਉਂਦੀਆਂ, ਇੱਕ ਦੋ ਵੱਡੀਆਂ ਹੀ ਆਉਂਦੀਆਂ।
ਵਜਨ ਵੇਖ ਲਓ ਭਾਜੀ, ਮੈਂ ਤਾਂ ਹਜੇ ਆਵੇ ਰਾਜੇ ਬੱਧੇ, ਅਜੇ ਰਾਜੇ ਪਰਸੋਂ ਨੂੰ ਪੈਣੇ ਹਰਿਆਣੇ ਦੇ।
ਹਾਂ, ਵਧੀਆ ਝੋਟੀ ਕੱਢੀ ਵਧੀਆ ਹੈ ਜੱਗੀ।
ਅਸਲ ਝੋਟੀਆਂ ਅਸਲ ਭਾਜੀ ਚਾਰ ਲਈਆਂ ਵਾ, ਅੱਠਾਂ ਦੀ ਪਾਵਾਂਗੇ ਪਰਸੋਂ।
ਆਹ ਝੋਟੀ ਇਹ ਪਹਿਲਾ ਪਹਿਲਾ ਸੂਆ ਹੋਊਗੀ।
ਦੋਂਦੀ, ਪਿਓਰ ਦੋਂਦੀ।
ਜੈਡ ਬਲੈਕ ਆ ਝੋਟੀ।
ਪਰਸੋਂ ਨੂੰ ਜਦੋਂ ਸ਼ਿੰਗਾਰ ਕੀਤੇ ਉਦੋਂ ਪਤਾ ਲੱਗਣਾ ਇਹਨਾਂ ਦਾ।
ਅੱਠਾਂ ਦੀ ਪਾਉਣੇ ਪਰਸੋਂ।
ਹਾਂਜੀ ਬਾਈ ਜੱਗੀ ਜੀ।
ਭਾਜੀ ਮੈਂ 14 ਕਿਲੋ ਵਾਲੀ ਝੋਟੀ ਦੇ ਵਿੱਚ ਇਹਦੀ 1.25 ਲੱਖ ਦੀ ਇਦਾਂ ਦੀ, ਅੱਜ 1.10 ਦੀ, ਅੱਜ 1.10 ਦੀ, 1000 ਛੋੜ 1.9 ਦੀ ਦੇਣੀ ਆ।
ਹਾਂਜੀ, ਇੱਕ 10 ਦੀ। ਚਲੋ ਜਾਣ ਦੋ, ਠੀਕ ਆ।
ਹਾਂਜੀ, ਝੋਟੀ ਵੇਖ ਲਓ ਕਿਦਾਂ ਦੀ ਅਜੇ ਮਈਆਂ ਆ ਜਿਹੜੇ ਲੜ ਲੁੜੇ ਨਾ, ਹਜੇ ਮੱਝਾਂ ਨੇ ਭਾਜੀ ਭਰਨੇ ਆ ਅਜੇ, ਕਿਉਂਕਿ ਬਿਲਕੁਲ ਬੌਲੇ ਦੇ ਤਾਜ਼ੀਆਂ।
ਵੇਖੀ ਚਲੋ। ਹਾਂਜੀ, ਭਰਨੇ ਆ, ਭਰਨੇ ਆ।
ਇਧਰ ਦੇਖ ਲਓ, ਭਾਗ ਲੱਗੇ ਮਈਆਂ ਨੂੰ, ਵੱਡੀ ਝੋਟੀ ਕੋਈ ਛੋਟੀ ਨਹੀਂ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਭਾਜੀ ਗੱਬਣ ਜੇ ਦੂਜਾ ਸੂਆ ਆ, ਇੱਕੋ ਗੱਬਣ ਵੇਖੋ, ਮੈਂ ਬਿੰਦੀਆਂ ਵਾਲਾ ਚੱਲਾ ਤੇ ਵੇਖੋ ਕੱਲਾ ਕੱਲਾ ਥਣ ਲੱਗਾ ਕਿ ਨਹੀਂ।
ਅੱਛਾ, ਇਹ ਗੱਭਣ ਬੰਨਾ ਮੈਂ ਪੂਰਾ ਹਜੇ।
ਬਹੁਤ ਚੰਗੀ ਝੋਟੀ ਆ ਭਾਜੀ, ਗੱਬਣ ਵੀ ਮੈਂ ਉਹ ਲਈ ਦੀ ਆ ਤੇ ਜਿਹੜੀ ਮੈਂ ਤਾਂ ਪਤਾ ਹੋਵੇ, ਮੈਂ ਵੀ ਚੰਗੀ ਮੈਂ ਹੋਵੇ।
ਹਾਂਜੀ, ਬਸ ਬਸ ਆ ਚੰਗੀ ਮੈਂ ਤੋਰੋ ਕਰਾ ਦੇ ਵੀ।
ਵੇਖੋ ਪਿੱਠ ਪੁੱਠ ਤੇ ਵੇਖੋ ਕੱਲੀ
ਲਓ ਜੀ, ਵੇਖੋ ਕੋਲੇ ਪਿੱਠ ਬੜਾ ਤਿਆਰ ਹੀ ਹੈ ਬਸ ਜੀ।
ਬਸ ਤਿਆਰ ਹੀ ਆ ਅੱਧਾ ਦਿਨ ਖਾ।
ਸਫਾਈਆਂ ਵੇਖ ਲਓ ਕਿੰਨੀਆਂ ਲੱਗੀਆਂ ਝੋਟੀ,
ਪਾਈਆਂ ਵੇਲਾ ਗਿੜ ਗਿੜ ਤੇ ਥਾਂ ਲੱਗਾ
ਕੱਲੀ ਕੱਲਾ ਐ ਲੱਗਾ ਕਿ ਨਹੀਂ ਐ, ਜਿੱਦਾਂ ਵਿਰਲਾਂ ਤੇ ਲੱਗਾ, ਜਿੱਦਾਂ ਮਿਣ ਮਿਣ ਕੇ ਲਾਇਆ ਹੁੰਦਾ ਥਣ।
ਇਹ ਤਾਂ ਮਈਆਂ ਵਾਧੂ, ਮਤਲਬ ਹੀ ਕੋਈ ਨਹੀਂ, ਇੱਥੇ ਜਿੰਨੇ ਮਰਜ਼ੀ ਆਓ, ਇੱਥੇ ਪੰਜ ਛੇ ਮਿਲਣੇ ਆ, ਮਿਲਣੇ ਆ ਵਾਧੂ ਦੇਖਣੀਆਂ।
ਆਂਦੇ ਲੱਭਦਾ ਨਹੀਂ ਮਾਲ, ਮਾਲ ਤੇ ਬੰਨਣ ਲਈ ਥਾਂ ਮੇਰੇ ਥੋੜਾ
ਉਹ ਨਾਲ ਲੱਭਦਾ ਨਹੀਂ, ਐਡਵਾਂਸ ਕਰਾਈ ਬੈਠੇ ਆ
ਮਾਲ ਤੇ ਲੱਭ, ਮਤਲਬ ਕਿ ਇੰਨਾ ਲੱਭਦਾ ਕਿ ਬੰਨਣ ਲਈ ਥਾਂ ਥੋੜੀ ਆ, ਨਹੀਂ ਤੇ ਮਈਆਂ ਤੇ ਮੈਂ 20 ਬੰਨਦਾ।
ਇਧਰ ਧੱਕੇ ਨਾਲ ਸੁੱਟਦੇ ਆ, ਪਰ ਰੌਲਾ ਚੱਕਰ ਇਹ ਆ ਮਾਲ।
ਹਾਂਜੀ, ਇਹ ਭਾਜੀ ਲੱਖ ਦੀ ਦੇਣੀ ਆ, 2000 ਛੋੜ, ਇਹ ਵੀ 95 ਦੀ ਜਾਣ ਦੋ।
ਹਾਂ ਹਾਂਜੀ, ਚਲੋ 98 95 ਦੀ ਚੱਲਣ ਦੋ, 95 ਭਾਅ ਚੱਲ।
ਅੱਜ 95 ਵਾਲਾ ਹੀ ਕੰਮ ਚੱਲਣ ਦੋ, 95 ਦੀ।
ਆ ਵੇਖੋ,
ਪਰ ਕੱਟੀ ਵੇਖੋ, ਇਹ ਭਾਜੀ ਸਵੇਰੇ ਆਈ, ਮੁਕਤਸਰ ਸਾਹਿਬ ਤੋਂ ਲਈ ਕੱਲ ਦੀ, ਉਦਣ ਦੀ। ਅਜੇ ਕੱਲ ਦੀ ਸੂਈ ਜੇ।
ਝੋਟੀ ਪਲੀ। ਅੱਛਾ।
ਗੱਭਣ ਸੀ ਤੇ ਮੈਂ ਕਿਹਾ ਚੱਲ ਦਿਹਾੜੀ ਸਾਂਭ ਲਾਂਗੇ ਤੇ ਉਹ ਸੂ ਪਈ ਆ ਕੱਲ, ਅੱਜ ਫਿਰ ਮੰਗਾਈ, ਅੱਜ ਹੀ ਸਵੇਰੇ ਆਈ ਜੇ। ਉਹ 2 ਨੰਬਰ ਤੇ ਇੱਧਰ ਆ ਜੇ ਬੱਚਾ।
ਨਾੜੂ ਗਿੱਲਾ।
ਬਿਲਕੁਲ, ਹਾਂਜੀ, ਗਿੱਲਾ, ਮੈਂ ਕਿਹਾ ਕੱਲ ਹੀ ਸੂਈ ਆ।
ਗਿੱਲਾ, ਗਿੱਲਾ।
ਹਾਂਜੀ, ਹਾਂਜੀ, ਇੱਧਰ ਦੇਖ ਲਓ, ਕੱਲ ਦੀ ਸੂਈ ਆ, ਕੱਟੀ ਮਗਰ ਜੇ।
ਗਿੱਲਾ ਨਾੜੂ ਹੀ।
ਤੇ ਆਹ ਤੇ ਜੇ ਨਾ ਉਹਨਾਂ ਨੇ ਮਤਲਬ ਕਿ ਸਾਰੀ ਚੋਤੀ ਆ।
ਸਾਰੀ ਠੀਕ ਆ।
ਉਹਨਾਂ ਨੂੰ ਮੈਂ ਕਿਹਾ ਕਿ ਮੈਂ ਚੋਣਾ ਤੇ ਉਹਨਾਂ ਨੇ ਸਾਰੀ ਖਾਲੀ ਕਰਤੀ ਆ। ਵੈਸੇ ਇਹ ਵੀਡੀਓ ਦੇ ਵਿੱਚ ਪਾਉਣੀ ਨਹੀਂ, ਪਰ ਮੈਂ ਕਿਹਾ ਜਿਹੜਾ ਚੰਗਾ ਬੰਦਾ ਉਹਨੇ ਆਪ ਹੀ ਵੇਖ ਲੈਣੀ ਕਿ ਕੀ ਕੀ ਚੀਜ਼ ਆ।
ਵੇਖੋ।
ਹੈ ਝੋਟੀ ਕਿ ਨਹੀਂ ਭਾਜੀ?
ਹਾਂ, ਬਿਲਕੁਲ, ਉਹ ਰਾਜੀ ਕੀਤੀ, ਵੇਖ ਖੁਰਾਕ ਖਾਧੀ ਉਹਨੇ।
ਚਾਰ ਖਾਂਦੀ ਰਹੀ ਆ। ਹਾਂ। ਦੂਜਾ ਸੂਆ ਜੇ ਤੇ ਹਜੇ ਚੌਗੀ ਆ, ਛਿੱਗੀ ਦੇ ਬਰਾਬਰ ਨਹੀਂ ਕੀਤੀ।
ਅੱਛਾ, ਹਾਂਜੀ। ਠੀਕ ਆ।
ਪਰ ਪਲ ਵੇਖ ਲਓ ਕਿੱਡਾ, ਹਜੇ ਮੈਂਹ ਅੱਧੀ ਹੋਈ ਸੂ ਜਾਣ ਕੇ।
ਪਤਾ ਨੀ ਲੱਗਦਾ ਐ ਜੀ ਗੱਭਣ ਹੁੰਦੀ ਆ।
ਉਹਨਾਂ ਸਾਰੀ ਚੋਤੀ ਭਾਜੀ, ਘਰੋਂ ਲਈ, ਸੰਗਲਾ ਵੀ ਮੈਂ ਲਾਇਆ ਇਹਦਾ ਹੁਣੇ ਹੀ। ਉਹ ਆਂਹਦੇ ਬੋਲਾ ਭੁੰਨਣਾ ਵਾ ਤੇ ਉਹਨਾਂ ਸਾਰੀ ਸਾਫ਼ ਕਰਤੀ ਆ।
ਅੱਛਾ।
ਹਾਂਜੀ।
ਠੀਕ ਆ।
ਉਹਦਾ ਝੋਟੀ ਦੇ ਮੇਰਾ ਇਰਾਦਾ ਜੇ ਪਰਸੋਂ ਜਿੱਦਣ ਵੀਡੀਓ ਪਾਉਣੀ ਉਦਣ ਪਾਵਾਂਗੇ।
ਹਾਂਜੀ, ਹਾਂਜੀ।
ਤੇ ਨਾਲ ਦਾ ਆਂਦਾ ਪਾ ਦੇ, ਚੱਲ ਜਿੰਨਾ ਵੇਖਣੀ ਵੀ ਪਤਾ ਲੱਗ ਹੀ ਜਾਣਾ ਤੇ।
ਬਿਲਕੁਲ, ਬਿਲਕੁਲ।
ਚੰਗੀ ਚੀਜ਼ ਵੇਖ ਲੈਂਦੇ ਆ ਸਿਆਣੇ ਲੋਕ।
ਹਾਂਜੀ।
ਆਪਣੇ ਨਾਲੋਂ ਜ਼ਿਆਦਾ ਹੀ ਸਿਆਣੇ। ਕੱਟੀ ਤੇ ਭਾਜੀ 1.5 ਲੱਖ ਦੀ ਵੇਖ ਲਓ, ਕੱਡੀ ਪਿੱਠ ਵੇਖ ਲਓ, ਭਾਵੇਂ ਉੱਤੇ ਬਹਿ ਜਾਈਏ।
ਹਾਂ।
ਇਹ ਨਹੀਂ ਕਿ ਬੰਦਾ ਇੱਧਰ ਉੱਧਰ ਡਿੱਗ ਪਊਗਾ। ਅੱਜ ਕੱਟੀ 1.25 ਲੱਖ ਦੀ।
1.25 ਲੱਖ ਦੀ।
10,000 ਭਾਜੀ ਛੋੜ, 1.15 ਦੀ।
1.15 ਦੀ।
ਹਾਂ ਨਾ, 1000 ਛੋੜ ਵਿੱਚ ਹੋਰ 1.14 ਦੀ।
1.14
ਪਰ ਬੌਲੇ ਦੇ ਥਣ ਵਗਦੇ ਜੇ ਜੀ।
ਮਿਲਣੇ ਨਹੀਂ ਇੱਥੇ।
ਸੱਚਾਈ ਵਾਲੀ ਗੱਲ ਆ, 7-8 ਕਿਲੋ ਜੇ, 10 ਕਿਲੋ ਜੇ ਬੌਲਾ ਥਣ ਹੀ ਵਗੇ ਤੇ ਅੱਜ ਦੇਣੀ ਆ। ਤੇ ਚਾਹੇ ਆਪਾਂ ਦੁੱਧ 14 ਕਿਲੋ ਚਵਾ ਕੇ ਦਿੱਤਾ ਪਰਸੋਂ ਚੌਥ ਨੂੰ ਉਹਨਾਂ ਝੋਟੀਆਂ ਦਾ, ਫੇਰ ਝੋਟੀ 1.25 ਲੱਖ ਦੀ ਵੇਚਾਂਗੇ।
ਚਲੋ, ਬਸ ਠੀਕ।
ਅੱਜ 1.14 ਦੀ।
14 ਦੀ, ਚਲੋ।
ਉਧਰ ਵਿਖਾ ਦਿਓ ਕੈਮਰਾ।
ਆ ਵੀ ਵਿਖਾ ਦਿਓ, ਇਹ ਨਹੀਂ ਗੱਲ ਹੈਗੀ।
ਪ੍ਰੋਪਰ ਝੋਟੀਆਂ
ਵੱਡੀਆਂ। ਧੱਕੇ ਨਾਲ ਸੁੱਟਦੇ ਆ, ਧੱਕੇ ਨਾਲ ਮਾਲ।
ਵੱਡੀਆਂ ਭਾਜੀ।
ਆ ਵੇਖੋ, ਆ ਝੋਟੀ।
ਇਹ ਪਰਸੋਂ ਨੂੰ ਪਾਉਣੀਆਂ ਵੀਡੀਓ, ਦੋਂਦੀਆਂ ਚੌਗੀਆਂ ਹੀ ਆ।
ਹੈ ਝੋਟੀ ਕਿ ਨਹੀਂ?
ਝੋਟੀਆਂ ਹੋਰ ਲਈਆਂ ਵਾ, ਬਹੁਤ ਚੰਗੀਆਂ ਚੰਗੀਆਂ।
ਵੇਖ ਝੋਟੀ ਹੈ ਕਿ ਝੋਟੀ ਅੱਜ ਕੱਲ੍ਹ?
ਪਰਸੋਂ ਨੂੰ ਪਾਵਾਂਗੇ ਅੱਠ ਝੋਟੀਆਂ।
ਚਲੋ ਬਾਕੀ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਆਵਦੀ ਪੂਰੀ ਤਸੱਲੀ ਲੈ ਕੇ ਜਾਓ। ਸਹੀ ਹੈ ਕਿ ਨਹੀਂ ਬਾਈ ਜੀ?
ਆਪਣਾ ਭਾਜੀ ਮਾਲ ਆਈ ਵਾਰ ਆਪਾਂ ਹਰ ਵੀਡੀਓ ਦੇ ਉੱਤੇ ਕਹਿੰਦੇ ਆ ਕਿ ਮਾਲ ਭਾਜੀ ਸਾਡਾ ਸੂਇਆ ਸਵਾਇਆ ਵਾ।
ਬਿਲਕੁਲ ਬਾਈ ਜੀ, ਬਿਲਕੁਲ।
ਚੋ ਕੇ ਲਓ, ਇਹਦੇ 'ਚ ਕੋਈ ਗੱਲ ਲਾਮਾ ਤਾਂ ਹੈ ਹੀ ਨਹੀਂ ਆ। ਤੇ ਜਿਹੜੇ ਵੀਰ ਕਮੈਂਟ ਕਰਦੇ ਆ, ਉਹਨਾਂ ਨੂੰ ਵੀ ਮਤਲਬ ਕਿ ਮਿਹਰਬਾਨੀ ਕਰਕੇ ਇੱਥੇ ਆਓ, ਤਸੱਲੀ ਕਰੋ, ਜੇ ਤੁਹਾਨੂੰ ਵੀ ਕੋਈ ਲੱਗਦਾ ਨਾ ਤੇ ਫੋਨ ਕਰ ਲਓ, ਜਾਂ ਜਿੱਦਾਂ ਵੀ ਹੁੰਦਾ ਵਾ।
ਇੱਥੇ ਆ ਤੇ
ਤੇ ਐਵੇਂ ਸਿਰ ਨਾ ਖਪਾਇਆ ਕਰੋ, ਨਾਲ ਆਪਣਾ ਵੀ ਖਰਾਬ ਕਰਦੇ, ਨਾਲ ਸਾਡਾ ਵੀ ਕਰਦੇ ਜੇ। ਅਸੀਂ ਤੇ ਮਾਲ ਸੂਇਆ ਸਵਾਇਆ ਲਿਆਉਣ ਡਏ, ਤਸੱਲੀ ਕਰਕੇ ਵੇਖੋ, ਮਹਾਰਾਜ ਦੀ ਕਿਰਪਾ ਨਾਲ ਕਿੱਡਾ ਵਧੀਆ ਕੰਮ ਚੱਲਣ ਡਿਆ ਵਾ।
ਉਹ ਥੱਲੇ ਕਮੈਂਟ ਆਏ ਕਿਹੜਾ ਸੰਦੀਪ ਕੋਲ ਬਚ ਕੇ, ਮੇਰੇ ਕੋਲ ਕਿਹੜਾ ਸਟੇਟ ਕਰਨ ਬੜੀ ਆ। ਮੈਂ ਜਾਂਦੇ ਛਾਂ ਨਾ ਕਰ ਲਾਈ।
ਉਹ ਪਤਾ ਕੀ ਗੱਲ ਭਾਈ, ਉਹ ਲਾਗ ਡਾਟ ਵਾਲੇ, ਚਲੋ ਜਿੱਥੇ ਸੱਜਣ ਆਪਣੇ ਘੱਟ ਆ ਤੇ ਦੁਸ਼ਮਣ ਜ਼ਿਆਦੇ ਆ, ਜਿਹੜੀ ਸਿੱਧੀ ਗੱਲ ਆ।
ਕਰਨ ਦੋ। ਸਾਨੂੰ ਕੋਈ ਚੱਕਰ ਨਹੀਂ।
ਕਿਉਂਕਿ ਜਦੋਂ ਵੀ ਕੋਈ ਬੰਦਾ ਤਾਂਹ ਨੂੰ ਚੜ੍ਹਦਾ ਤੇ ਉਹਦੇ ਦੁਸ਼ਮਣ ਜ਼ਿਆਦੇ ਬਣ ਜਾਂਦੇ ਆ।
ਭਾਜੀ, ਬਸ।
ਚਲੋ ਬਾਕੀ ਅਸੀਂ ਤੇ ਉਹ ਆਹਨੇ ਕਿ ਤੁਹਾਡਾ ਵੀ ਵੀਰਾਂ ਦਾ ਬਹੁਤ ਭਲਾ ਹੋਵੇ, ਜਿਹੜੇ ਗਲਤ ਕਮੈਂਟ ਕਰਦੇ ਨਾ, ਉਹਨਾਂ ਦਾ ਵੀ ਬਹੁਤ ਭਲਾ। ਜੇ ਮਾੜਾ ਚੰਗਾ ਕਿਤੇ ਬੋਲਿਆ ਵੀ ਜਾਂਦਾ ਸਾਡੇ ਕੋਲ ਥੱਲੇ ਤੇ ਭਰਾਵਾ ਮਾਫ ਕਰ ਦਿਓ।
ਠੀਕ ਹੈ।
ਤੇ ਬਾਕੀ ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ।